ਇਹ ਨੌਜਵਾਨ ਪੀੜ੍ਹੀ ਜਿਹੜੇ ਕਿ ਬਾਹਰ ਦਾ ਰੁਖ ਕਰ ਰਹੀ ਹੈ ਕਿਉਂਕਿ ਰੋਜ਼ੀ ਰੋਟੀ ਕਮਾਉਣ ਵਾਸਤੇ ਲਗਾਤਾਰ ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾ ਰਹੇ ਨੇ ਉੱਥੇ ਆਸਟ੍ਰੇਲੀਆ ਦੇ ਵਿੱਚ ਅੰਮ੍ਰਿਤਸਰ ਦਾ ਇੱਕ ਨੌਜਵਾਨ ਜਿਹੜਾ ਕਿ ਰੋਜ਼ੀ ਰੋਟੀ ਕਮਾਉਣ ਗਿਆ ਸੀ ਪਰ ਉੱਥੇ ਉਹ ਟਰੈਵਰ ਡਰਾਈਵਰੀ ਦਾ ਕੰਮ ਕਰਦਾ ਸੀ ਤਾਂ ਉਸ ਵਕਤ ਉਸ ਦੇ ਟਰਾਲੇ ਦੇ ਨਾਲ ਅਜਿਹਾ ਹਾਦਸਾ ਵਾਪਰਿਆ ਜਿਸ ਦੌਰਾਨ ਉਸ ਦੀ ਮੌਤ ਹੋ ਗਈ ਦੱਸਿਆ ਜਾਂ ਚਾਹ ਇੱਕ ਦਰਖਤ ਦੇ ਨਾਲ ਟਰਾਲਾ ਟਕਰਾਉਣ ਦੇ ਕਾਰਨ ਅੱਗ ਲੱਗ ਗਈ ਜਿਸ ਦੌਰਾਨ ਉਸ ਦੀ ਮੌਤ ਹੋ ਗਈ ਤੇ ਇਹ ਗੱਲ ਸੁਣ ਕੇ ਪਰਿਵਾਰ ਦਾ ਬੁਰਾ ਹਾਲ ਹੈ ਮੈਂ ਸਭ ਦਾ ਸਰਪੰਚ ਪਰਮਜੀਤ ਰੋਖੇ ਬੇਟਾ ਸੀ तकरीबन 3 ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਲੜਕੀ ਆ ਉਹਨੂੰ तकरीबन 9 9.5 ਸਾਲ ਹੋ ਗਏ ਗਏ ਨੂੰ ਮੈਰਿਜ ਹੋਈ ਸੀ ਦੀ ਆਸਟ੍ਰੇਲੀਆ ਦੇ ਵਿੱਚ ਇਹ ਬਹੁਤ ਟ੍ਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਆ ਸੀ ਟੋਟਲ ਸਫਰ ਉਹ 700 ਮੀਲ ਦਾ ਸੀ 500 ਕਵਰ ਕਰ ਗਿਆ 200 ਅਜੇ ਕਰਦੇ ਲਾਗੇ ਰਹਿ ਗਿਆ ਸੀ ਕਰਨ ਵਾਲਾ ਵੱਡੀ ਜਿਹੜੀ ਸੀ ਉਹ ਲੋਡਡ ਸੀ ਬੇਕਅਪ ਹੋ ਕੇ ਦਰੱਖੇ ਜਾ ਟਕਰਾਈ ਟਕਰੋਂਦਿਆਂ ਸਾਰੀ ਜਿਹੜੀ ਆ ਸਾਰੀ ਜਿਹੜੀ ਟਰੈਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁੱਲਸ ਗਈ ਉਹਨੂੰ ਡੈੱਡ ਬੋਡੀ ਦਾ ਅਜੇ ਕਨਫਰਮ ਨਹੀਂ ਹੋ ਰਿਹਾ ਬੱਚੀ ਆ ਜਾਂ ਨਹੀਂ ਬੱਚੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ ਅਸੀਂ ਜਾਵਾਂਗੇ ਜਾ ਕੇ ਪਤਾ ਕਰਾਂਗੇ ਉਸੇ ਹਿਸਾਬ ਨਾਲ ਜਿਹੜਾ ਅਸੀਂ ਲੱਡ ਬੋਡੀ ਨੂੰ ਇੱਧਰ ਲਿਆਵਾਂਗੇ ਉਹਨਾਂ ਦੀ ਫੈਮਿਲੀ ਫੈਮਿਲੀ ਚੋਂ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕਸਾਲ ਦਾ ਏ ਕੋਈ ਚਾਹ ਸੀ ਇਹ ਮਰਦ ਉਹ ਆ ਕੇ ਗੁਰੂ ਨਾਲ ਮੰਨ ਵਿੱਚ ਬਹੁਤ ਚਾਹ ਸੀ ਜਿਦੋਂ ਪਿਛਲੇ ਸਾਲ ਆਇਆ ਇਤੋਂ ਡੇਢ ਸਾਲ ਹੋਇਆ ਏ ਇਸ ਹਿਸਤੇ ਸਾਰਾ ਉਹਨਾਂ ਮਿਲ ਕੇ ਗਿਆ ਏ ਤੇ ਬੱਚੇ ਦੀ ਜਿਹੜੀ ਸੀ ਉੱਤੇ ਇਹਨਾਂ ਨੇ ਆਇਆ ਇੱਕ ਮਹੀਨਾ ਪਹਿਲਾਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ ਚ ਕਰਕੇ ਬੜਾ ਖੁਸ਼ੀ ਬਕਾਇਦਾ ਆਪਣੀਆਂ ਯਾਦਾਂ ਖੇਲ ਲੀਆਂ ਛੱਡ ਗਿਆ ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਬਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਇਹ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਝਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੁੱਤਰਾ ਸੀ ਵੱਡਾ ਇਹ ਸੀ ਇਹਨੀਆਂ ਬੜੀਆਂ ਉਹਨੂੰ ਖੁਸ਼ੀ ਆ ਸੀ ਕਿ ਮੈਂ ਪਿਓ ਬਣਿਆ ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ ਪਤਨਿਕ ਪਰਮਾਤਮ ਨੂੰ ਇਹ ਮਨਜ਼ੂਰ ਸੀ ਗੱਟ ਦਾ ਪਤਾ ਲੱਗਾ ਗੱਲਬਾਤ ਹੋਈ लास्ट ਟਾਈਮ ਤੇ ਗੱਲਬਾਤ ਹੋਈ ਹਾਂਜੀ ਹਾਂਜੀ ਮੇਰੀ ਕੱਲ੍ਹ ਕੱਲ੍ਹ ਹੋਈ ਸੀ ਤੇ ਚਾ ਗੱਡੀ ਚਲਾ ਰਿਆ ਸੀ ਚਲਦਾ ਚਲਦਾ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ ਇਹਨੇ ਉੱਥੋਂ ਜਿੱਦੋਂ ਚੱਲੇ ਏਰੀਲੈਂਡ ਤੋਂ ਉੱਥੋਂ ਨੇ ਲੋਡ ਮਿਲਿਆ ਨੇ ਰਸਤੇ 'ਚ ਲੋਡ ਇਹਨੇ ਚੱਕਿਆ ਹੈ ਚੀਫ ਡਾਕਟਰ ਸੀ ਗੱਲਬਾਤ ਕਰਦੇ ਤੇ ਪਰਿਵਾਰਕ ਗੱਲਾਂ ਚੱਲਦੇ ਰੀਆਂ ਸਾਡਾ ਗਰੁੱਪ ਜਾਂ ਬਣਿਆ ਪਰਿਵਾਰ ਦਾ ਸਾਰੇ ਚੋਂ ਬੱਚਿਆਂ ਦਾ ਹੀ ਪੰਜਾਂ ਦਾ ਗਰੁੱਪ 1 ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਹਾਸਾ ਮਜ਼ਾਕ ਠੱਠੇ ਕਰਦੇ ਰਹੇ ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ ਦਿਨ ਮੈਂ ਤੁਹਾਨੂੰ ਵਖਾਈ ਨਹੀਂ ਦੇਣੀ ਬਿਲਕੁਲ ਸਵੇਰੇ ਕਿਤਾਬਾਂ ਪੜ ਲਗਾ ਤਾ ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋਂ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਜਿਦਾਂ ਕਿ ਬਿਚ ਲੋ ਇਲੈਕਸ਼ਨ ਡਿਊਟੀਆਂ ਵੰਡਣੀਆਂ ਐ ਤੇ ਸਾਰੇ ਐਡ ਹੋ ਗਏ ਫਿਰ ਟਾਈਮ ਲੱਗ ਜਾਂਦਾ 8:30 ਸਕੂਲ ਲੱਗਦਾ ਸੀ 8 ਵਜੇ ਜਿਹੜਾ ਐ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤੇ ਪੁਲਿਸ ਦਾ ਉਤੋਂ ਪੁਲਿਸ ਸਟੇਸ਼ਨ ਤੋਂ ਉਤੋਂ ਫੋਨ ਆਇਆ ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਇਸ ਭਗਵੰਤ ਸਿੰਘ ਨਾਮ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ ਮਾਪ ਨੂੰ ਆਪਣੇ ਬੱਚੇ ਨੂੰ ਇਦਾਂ ਉਦੇਸ਼ ਭੇਜਦੇ ਆ ਜਿਦੋਂ ਅਸੀਂ ਇਹ ਕਰਨਾ ਹੋ ਉਹ ਦੀਆਂ ਤਾਂ ਕਿਸ ਤਰ੍ਹਾਂ ਦੀ ਸੀ। سلسلہ ਆਵੇ ਬੇਸ਼ੱਕ ਸਾਡੇ ਦਾਦਾ ਜੀ ਫ੍ਰੀडम फाइਟਰ ਹੋਏ ਆ। ਤੰਤਰ ਦਾ ਸੰਗਰਾਮ ਆ ਇਹ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਪਰ ਜਦੋਂ ਅਸੀਂ ਬਾਲਦੇਸ਼ਾ ਵਿੱਚ ਪ੍ਰਵੇਸ਼ ਕੀਤਾ ਕਿ ਚੰਗਾ ਸਿਸਟਮ ਉੱਥੇ ਆ। ਇੱਥੇ ਜੇ ਸਿਸਟਮ ਚੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ। ਇੱਥੇ ਭਾਵੇਂ ਅਕਾਲੀ ਆਵੇ, ਕਾਂਗਰਸ ਆਵੇ, ਕੋਈ ਸਰਕਾਰ ਆਵੇ। ਇੱਥੇ ਦਿੱਤ ਸਿਸਟਮ ਦਾ ਤੈਸ ਨੈਸ ਕਰਕੇ ਰੱਖਦਾ ਹੈ। ਦੁਖੀ ਹੋਏ ਪਏ ਜੇ ਇੱਥੇ ਰੋਜ਼ਗਾਰ ਮਿਲਦਾ ਹੋਵੇ ਤਾਂ ਘਾਟਾ ਘਾਟਾ ਹੈ। ਪਰ ਅਸੀਂ ਕਿਉਂ ਬੱਚੇ ਪ੍ਰਦੇਸਾਂ 'ਚ ਭੇਜੀਏ ਵਿਖਿਆ ਜਾਂਦਾ ਕਿ ਜ਼ਿਆਦਾਤਰ ਰੀਤ ਪਰਵਾਸ ਜਿਹੜੇ ਹੁੰਦੇ ਨੇ ਆਰਥਿਕ ਮੰਦਹਾਲੀ ਇਨ੍ਹਾਂ ਦੀ ਉੱਦੀ ਨੇ ਕਾਫੀ ਢੀਕ ਹੁੰਦੇ ਨੇ ਜਿਹੜਾ ਇਕਨੋਮਿਕਲੀ ਉਹ ਜਾਣਦੇ ਨੇ ਪਰ ਤੁਹਾਡਾ ਤੇ ਥੋੜਾ ਇਕਨੋਮਿਕਲੀ ਵੀ ਤੁਸੀਂ ਠੀਕ ਹੋ ਕੇ ਵੀ ਬੱਚੇ ਭੇਜੇ ਜਾਂਦੇ ਨੇ ਤੇ ਨਹੀਂ ਇਸ ਤਰ੍ਹਾਂ ਆ ਕੇ ਜੇ ਬੱਚੇ ਤੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਵਾਸਤੇ ਰੁਜ਼ਗਾਰ ਤੇ ਚਾਹੀਦਾ ਆ ਕੱਲਾ ਜ਼ਮੀਨ ਜਾਇਦਾਦਾਂ ਤੋਂ ਵਾਸਤੇ ਨਹੀਂ ਪੜ੍ਹਾਈਆਂ ਕਰਦੇ ਹਰ ਇੱਕ Banda ਚਾਹੁੰਦਾ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ ਇਹ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਹੈ ਜੇ ਜੇ ਅਸੀਂ ਇਹਤੇ ਬੱਚੇ ਨੂੰ ਕਿਸੇ ਅਫਸਰ ਹੀ ਰੈਂਕ ਜੀ ਭੇਜਦੇ ਆ ਪ੍ਰੈਸ਼ਰਾਈਜ਼ ਇੰਨਾ ਜ਼ਿਆਦਾ ਪ੍ਰੈਸ਼ਰ ਹੋਤੋਂ ਪੋਲੀਟਿਕਲੀ ਤਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਬਾਹਰ ਦਾ ਰੁਖ ਕਰ ਰਹੀ ਆ ਕਈ ਜਾਣੇ ਨਾਲ ਹੁਣ ਤੱਕ ਅਜਿਹੇ ਹਾਸੇ ਵਾਪਰ ਚੁੱਕੇ ਨੇ ਬਿਊਰੋ ਰਿਪੋਰਟ